ਚਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਵਿੰਦਰ ਸਿੰਘ ਬੰਟੀ ਲਚਕਾਣੀ ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਟੁੱਟੀਆਂ ਹੱਡੀਆਂ ਤੇ ਜੋੜਾਂ ਦਾ ਕੰਮ ਕਰਦਾ ਜੀ। ਕਿਸੇ ਨੂੰ ਨਾੜਾਂ ਦੀ ਪ੍ਰੋਬਲਮ ਹੋਵੇ, ਕਿਸੇ ਨੂੰ ਡਿਸਕ, ਸਰਵਾਈਕਲ ਜਾਂ ਕੁਝ ਟੁੱਟ ਜੇ, ਨਿਕਲ ਜੇ, ਇਦਾਂ ਦੀ ਸਾਰੀ nervous system ਤੇ ਕੰਮ ਕਰਦੇ ਹਾਂ ਜੀ ਆਪਾਂ। ਨਾੜਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਹੱਡੀਆਂ ਦੀ ਕੋਈ ਵੀ ਹੋਵੇ। ਤੇ ਇਹ ਲੜਕਾ ਪੰਕਜ ਆ ਜੀ, इसका नाम पंकज है। ये आर्मी में इसके फादर साहब जॉब करते थे, तो ये काफ़ी प्रॉब्लम में था। इसको रीढ़ की हड्डी के साथ में जो डिस्क होती है, डिस्क के नीचे सप्लाई सेंटर वाली जो नस होती है, वो नस इतनी ज़्यादा डैमेज हो चुकी थी, इतनी ज़्यादा ब्लॉकेज दे रही थी कि इसके निचले हिस्से को सप्लाई जानी बंद हो गई थी। तो इसने बहुत सारे डॉक्टरों को दिखाया, एक दिन में दो दो डॉक्टर भी चेंज किए, लेकिन इनको कोई फ़र्क नहीं पड़ा। इनकी दिक्कत जब मेरे पास आए तो दिक्कत बहुत ज़्यादा थी, बहुत ज़्यादा प्रॉब्लम ਸੀ। तो ਇਹਨਾਂ ਨੂੰ ਮਤਲਬ ਸੌਣ 'ਚ, ਬੈਠਣ 'ਚ, ਉੱਠਣ 'ਚ ਹਰ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਸੀ। ਪ੍ਰਮਾਤਮਾ ਦੀ ਕਿਰਪਾ ਨਾਲ ਇਹਨਾਂ ਨੂੰ ਪਹਿਲੀ ਸੀਟਿੰਗ 'ਚ ਬਹੁਤ ਵਧੀਆ ਫਰਕ ਪੈ ਗਿਆ, ਬਹੁਤ ਵਧੀਆ ਆਰਾਮ ਨਾਲ ਸੋਏ। ਅੱਜ ਤਾਂ ਮਤਲਬ ਤੰਦਰੁਸਤ ਨੇ। ਇਹਨਾਂ ਦੀ ਅੱਠ ਸੀਟਿੰਗਾਂ ਹੋਈਆਂ ਨੇ, ਅੱਠ ਸੀਟਿੰਗਾਂ 'ਚ ਬਿਲਕੁਲ ਤੰਦਰੁਸਤ, ਵਧੀਆ ਆਪਣੇ ਪੜ੍ਹਾਈ ਕਰ ਰਹੇ ਨੇ। ਤੇ ਉਦੋਂ ਤਾਂ ਮਤਲਬ ਇੰਨਾ ਕੁ ਮਨ ਟੁੱਟ ਗਿਆ ਸੀ ਵੀ ਯਾਰ ਪਤਾ ਨਹੀਂ ਠੀਕ ਹੋਊ ਜਾਂ ਨਹੀਂ ਹੋਊ, ਕਿਉਂਕਿ ਟੁੱਟੇ ਜਾਂਦਾ ਤਕਲੀਫ ਜਿਹਨੂੰ ਹੁੰਦੀ ਹੈ, ਜਾਂ ਉਹ ਜਾਣਦਾ ਜਾਂ ਰੱਬ ਜਾਣਦਾ, ਜਾਂ ਸਾਡੇ ਵਰਗਾ ਕੰਮ ਕਰ ਰਿਹਾ ਤਾਂ ਉਹ ਮਹਿਸੂਸ ਕਰ ਸਕਦਾ। ਤਾਂ ਤੁਸੀਂ ਪੰਕਜ ਤੋਂ ਪੁੱਛੋ ਵੀ ਇਹਨੂੰ ਕੀ ਦਿੱਕਤ ਸੀ, ਹੁਣ ਕਿੱਦਾਂ। ਬਤਾਈਏ ਪੰਕਜ।
एक्चुअली लोअर बैक में डिस्क मेरी अ, फटी हुई थी एक्चुअली, और उसके अंदर का न्यूक्लियस जब बाहर आके उसने जो supply blood supply blood vessel जा रही थी लेफ्ट लेग में, उसको ब्लॉक हो गया था। वो अराउंड सेवन मिलीमीटर तक हो गया था, जो कि नॉर्मल अगर टेन मिलीमीटर तक होता है तो नेचुरल रिकवरी हो जाती है। मुझे लगा कि शायद इसका ऑपरेशन करवाना पड़ेगा, सर्जरी। Then हमारे अभी पटियाला में हम लोग रेंट पे रहते हैं। हमारे जो हाउस ओनर थे, उन्होंने हमें रिकमेंड किया था इनके पास आने के लिए। तो फर्स्ट सीटिंग में जब हम लोग आए थे पहले दिन, उस दिन वेडनेसडे था। वेडनेसडे से पहले मैं एक हफ्ते पहले आया था पटियाला में, और जब से पेन शुरू हुआ था मैं एक रात भी सही से सो नहीं पाया था, लाइक नींद नहीं आती थी पेन की वजह से। लेकिन जब पहली सीटिंग कराई थी, वो पहला दिन था, पहली रात थी जब मैं चैन से सो पाया था। और उसके बाद से मैं मतलब दो तीन दिन में बहुत काफ़ी आराम हो गया था। फिर भी एक हफ्ते तक का टाइम था मेरे पास एटलीस्ट, पर मैंने दो दो हफ्ते करवाए ट्रीटमेंट, फुल ट्रीटमेंट पूरा मिला के आठ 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 दिन की ट्रीटमेंट हुई। उसके बाद से मेन प्रिकॉशन लेना था इसमें। एक महीने तक मैंने आराम से अच्छे से प्रिकॉशन लिया और अब एकदम प्रॉपर तरीके से ठीक हो चुका है। लाइक अब बस में ट्रैवल करना हो, साइकिल भी आराम से चला पाता हूँ मैं अच्छे से, कोई अ, दिक्कत नहीं, पेन नहीं। अभी जैसे मैं यहाँ पे बैठा हूँ सोफे पे, सोफे में उस टाइम बैठ नहीं पाता था, मैं यहाँ पे बैठता था चेयर पे, ताकि दिक्कत ना हो मेरे को। लेकिन अब सोफे पे भी आराम से बैठ पा रहा हूँ और सब ठीक चल रहा है अभी।
ਹਾਂਜੀ, ਦੇਖੋ, ਚਲੋ ਮੁੰਡਾ ਠੀਕ ਆ ਪ੍ਰਮਾਤਮਾ ਦੀ ਕਿਰਪਾ ਨਾਲ, ਤੇ ਮੇਰੀ ਇਹੀ ਬੇਨਤੀ ਆ ਕਿ ਤੁਸੀਂ ਵੀ ਯਾਰ ਵੀਡੀਓ ਅੱਗੇ ਤੋਂ ਅੱਗੇ ਪਹੁੰਚਾਇਆ ਕਰੋ ਤਾਂ ਕਿ ਕਿਸੇ ਦਾ ਪ੍ਰਮਾਤਮਾ ਦੀ ਕਿਰਪਾ ਨਾਲ ਫਾਇਦਾ ਹੋ ਜਾਵੇ। ਦੇਖੋ ਜੀ, ਮੈਂ ਆਪਣੇ ਆਪ ਨੂੰ ਬਹੁਤ ਵਧੀਆ ਨਹੀਂ ਕਹਿੰਦਾ, ਪਰ ਜ਼ਿਆਦਾਤਰ ਮੈਂ ਇਹੀ ਗੱਲ ਬਾਰ-ਬਾਰ ਕਹਿਣਾ ਹੁੰਦਾ, ਸਾਡੇ ਕੰਮ 'ਚ ਫਰਾਡ ਬਹੁਤ ਬੈਠੇ ਨੇ, ਜਿਹੜੇ ਤੇਲ ਦੀਆਂ ਸ਼ੀਸ਼ੀਆਂ ਚੱਕ ਕੇ ਕੋਈ ਕਿਤੋਂ ਮਲਤੇ ਆ, ਕੋਈ ਖਿੱਚ ਤੇ ਆ, ਕੋਈ ਝੂਟਾ ਮਾਰਤੇ ਆ। ਸਾਡਾ ਇਹ ਕੰਮ ਨਹੀਂ ਹੈਗਾ ਜੀ। ਸਾਡਾ ਪ੍ਰੋਪਰ ਪ੍ਰੋਬਲਮ ਨੂੰ ਸਮਝਣਾ, ਦਿੱਕਤ ਕੀ ਆ, ਉਹਦਾ ਤਕਨੀਕ ਨਾਲ ਕੰਮ ਹੁੰਦਾ। ਇਹ ਨਹੀਂ ਹੈਗਾ ਖਿੱਚਾ ਤਾਣੀ ਵਾਲਾ ਤਾਂ ਜੁਆਇੰਟਾਂ ਤੇ ਨਾੜਾਂ ਦੇ ਵਿੱਚ, ਹੱਡੀਆਂ ਤੇ ਨਾੜਾਂ ਦੇ ਵਿੱਚ ਖਿੱਚਾ ਤਾਣੀ ਵਾਲਾ ਕੋਈ ਕੰਮ ਨਹੀਂ, ਕੋਈ ਮਾਲਸ਼ ਵਾਲਾ ਕੰਮ ਨਹੀਂ ਹੈਗਾ। ਬਸ ਤੁਹਾਨੂੰ ਮੇਰੀ ਇਹੀ ਬੇਨਤੀ ਹੈ ਕਿ ਇਦਾਂ ਦੇ ਲੋਕਾਂ ਤੋਂ ਜ਼ਰੂਰ ਬਚੋ। ਬਸ ਤੁਸੀਂ ਅੱਗੇ ਤੋਂ ਅੱਗੇ ਜ਼ਰੂਰ ਕਿਸੇ ਦਾ ਫਾਇਦਾ ਹੋ ਜਾਵੇ। ਰੀੜ੍ਹ ਦੀ ਹੱਡੀ ਦਾ ਜਿੰਨਾ ਮਰਜ਼ੀ ਪ੍ਰੋਬਲਮ ਹੋਵੇ, ਕੋਈ ਮੋਢੇ ਦੀ, ਕੋਈ ਗੋਡੇ ਦੀ, ਗੋਡਿਆਂ 'ਚ ਗੈਪ ਪੈ ਜਾਂਦਾ ਜਿਵੇਂ, ਇਦਾਂ ਦੀ ਸਾਰੀ ਤਰ੍ਹਾਂ ਦੀ ਪ੍ਰੋਬਲਮ ਦਾ ਹੱਲ ਹੈਗਾ ਆਪਣੇ ਕੋਲੇ। ਪਰ ਪ੍ਰੋਬਲਮ ਇਹ ਆ ਕਿ ਪੇਸ਼ੈਂਟ ਨੇ, ਜੋ ਮਰੀਜ਼ ਨੇ, ਉਹ ਪ੍ਰੋਪਰ ਇਲਾਜ ਨਹੀਂ ਕਰਵਾਉਂਦੇ। ਤੁਸੀਂ ਇਲਾਜ ਪ੍ਰੋਪਰ ਸਹੀ ਤਰੀਕੇ ਨਾਲ ਕਰਾ ਕੇ ਦੇਖੋ, ਮੇਰੇ ਜੋ ਦੱਸੂਗਾ ਉਹਨਾਂ ਰੂਲਾਂ ਤੇ ਫੋਲੋ ਕਰੋ ਉਹਨਾਂ ਨੂੰ, ਤੁਸੀਂ ਰੱਬ ਦੀ ਕਿਰਪਾ ਨਾਲ ਠੀਕ ਹੋ ਜਾਓਗੇ। ਚਲੋ ਠੀਕ ਆ ਜੀ, ਧੰਨਵਾਦ, ਓਕੇ।